ਕੁਰਬਾਨੀ ਕਵਿਤਾ Firozdin Sharaf ਦੀ ਲਿਖੀ ਹੈ, ਪਰ Firozdin Sharaf ਬਿਲਕੁਲ ਬਹੁਤ ਵਧੀਆ ਸਟੇਜੀ ਕਵੀ ਸਨ ਤੇ ਆਪ ਬਹੁਤ ਘੱਟ ਪੜ੍ਹੇ ਲਿਖੇ ਸਨ, ਪਰ ਆਪ ਨੇ ਆਪਣੇ ਉਸਤਾਦ ਕਵੀ ਮੁਹੰਮਦ ਰਮਜ਼ਾਨ ਹਮਦਮ ਤੋਂ ਸ਼ਾਇਰੀ ਸਿੱਖੀ ਤੇ ਬਹੁਤ ਸਾਰੀਆਂ ਸਟੇਜਾਂ ਤੇ ਸ਼ਾਇਰੀ ਬੋਲੀ ਤੇ ਬਹੁਤ ਕਵੀ ਆਪ ਦਾ ਸਿੱਕਾ ਮੰਨਦੇ ਸਨ, ਭਾਵ ਆਪ ਬਹੁਤ ਵਧੀਆ ਕਵੀ ਹਨ। ਹਾਂਜੀ ਪਿਆਰੇ ਵਿਦਿਆਰਥੀਓ, Harff Punjabi ਨਾਲ ਜੁੜਨ ਲਈ ਤੁਹਾਡਾ ਸਵਾਗਤ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਇਹ ਵੀਡੀਓ ਮੈਂ ਤੁਹਾਡੇ ਲਈ ਦੋ ਰੰਗ ਪੁਸਤਕ ਦੇ ਵਿੱਚੋਂ ਬਣਾਈ ਹੈ, ਜਿਹੜੀ ਕਿ ਤੁਹਾਡੀ ਪਾਠ ਪੁਸਤਕ ਹੈ ਤੇ ਉਸ ਦੇ ਕਵੀ Firozdin Sharaf ਦੀਆਂ ਦੋ ਕਵਿਤਾਵਾਂ ਦਰਜ ਨੇ, ਕੁਰਬਾਨੀ ਤੇ ਖੈਰ ਪੰਜਾਬੀ ਦੀ। ਪਹਿਲਾਂ ਅਸੀਂ ਕੁਰਬਾਨੀ ਕਵਿਤਾ ਕਰਦੇ ਹਾਂ, ਫਿਰ ਖੈਰ ਪੰਜਾਬੀ ਦੀ ਕਵਿਤਾ ਵੀ ਇਸ ਦੇ ਨਾਲ ਹੀ ਮੈਂ ਕਰਾਵਾਂਗੀ। ਤੇ ਇਸ ਕਵਿਤਾ ਦੇ ਵਿੱਚ ਕਵੀ ਨੇ ਸਾਨੂੰ ਉਦਮ ਕਰਨ ਲਈ, ਹਿੰਮਤ ਕਰਨ ਲਈ ਕਿਹਾ ਹੈ ਤੇ ਕਵੀ ਕਹਿ ਰਹੇ ਹਨ ਕਿ ਜ਼ਿੰਦਗੀ ਦੇ ਵਿੱਚ ਜੋ ਵੀ ਅਸੀਂ ਪ੍ਰਾਪਤ ਕਰਨਾ ਹੈ ਉਹ ਬਿਨਾਂ ਕੁਰਬਾਨੀ ਤੋਂ ਨਹੀਂ ਮਿਲਦਾ। ਕਹਿੰਦੇ ਚਾਹੇ ਅਸੀਂ ਕੋਈ ਕਿਸੇ ਵਾਸਤੇ ਕੋਈ ਚੰਗਾ ਵੀ ਕਰ ਰਹੇ ਹਾਂ ਕੁਝ ਜਾਂ ਬੁਰਾ ਵੀ ਕਰ ਰਹੇ ਹਾਂ, ਉਹਦੇ ਲਈ ਵੀ ਸਾਨੂੰ ਸਮਾਂ ਕੱਢਣਾ ਪੈਂਦਾ ਹੈ। ਇਸ ਲਈ ਕੁਰਬਾਨੀ ਦਾ ਜਜ਼ਬਾ ਹਰ ਇਨਸਾਨ 'ਚ ਹੋਣਾ ਜ਼ਰੂਰੀ ਹੈ। ਤੇ ਨਾਲ ਕਵੀ ਇਹ ਕਹਿ ਰਿਹਾ ਕਿ ਦੇਸ਼ ਦੀ ਆਜ਼ਾਦੀ ਖਾਤਰ ਦਲੇਰ ਬਹਾਦਰ ਲੋਕਾਂ ਨੇ ਕੁਰਬਾਨੀ ਕੀਤੀ ਸੀ, ਜਿਨ੍ਹਾਂ ਦੀ ਕੁਰਬਾਨੀ ਦਾ ਅਸੀਂ ਅੱਜ ਸਾਰੇ ਆਨੰਦ ਲੈ ਰਹੇ ਹਾਂ, ਖੁਸ਼ੀ ਲੈ ਰਹੇ ਹਾਂ ਕਿ ਸਾਨੂੰ ਆਜ਼ਾਦੀ ਮਿਲੀ ਹੈ। ਅਹ ਕਵੀ ਕਹਿੰਦਾ ਦਮ ਦਿੱਤਿਆਂ ਬਾਝ ਨਹੀਂ ਦਮ ਮਿਲਦਾ। ਪਹਿਲੇ ਦਮ ਦਾ ਮਤਲਬ ਸਾਹ ਹੈ, ਦੂਜੇ ਦਮ ਦਾ ਮਤਲਬ ਵੀ ਸਾਹ ਹੈ ਕਿ ਜਿੰਨੀ ਦੇਰ ਤੱਕ ਅਸੀਂ ਆਪਣਾ ਪ੍ਰਾਣਾਂ ਦੀ ਕੁਰਬਾਨੀ ਨਹੀਂ ਦਿੱਤੀ ਸਾਡੇ ਦੇਸ਼ ਭਗਤਾਂ ਨੇ, ਤਾਂ ਸਾਨੂੰ ਇੱਕ ਆਜ਼ਾਦ ਫਿਜ਼ਾ 'ਚ ਸਾਹ ਲੈਣ ਦਾ ਮੌਕਾ ਨਹੀਂ ਸੀ ਮਿਲਣਾ। ਭਾਵ ਉਹਨਾਂ ਨੇ ਆਪਣੇ ਸਾਹ ਜਿਹੜੇ ਹਨ, ਆਪਣੇ ਪ੍ਰਾਣ ਜਿਹੜੇ, ਆਪਣੀ ਜਾਨ ਜਿਹੜੀ ਹੈ ਉਹ ਦੇਸ਼ ਦੀ ਖਾਤਰ ਕੁਰਬਾਨ ਕੀਤੀ ਤੇ ਅੱਜ ਅਸੀਂ ਉਸ ਕੁਰਬਾਨੀ ਦੇ ਕਰਕੇ ਸੁੱਖ ਦਾ ਸਾਹ ਲੈ ਰਹੇ ਹਾਂ। ਬਿਨਾਂ ਦਮ ਦੇ ਢੋਏ ਨਹੀਂ ਢੋਏ ਜਾਂਦੇ। ਹੁਣ ਇਸ ਤੋਂ ਬਾਅਦ ਅਗਲਾ ਦਮ ਜਿਹੜਾ ਹੈ ਉਹ ਸਾਡੇ ਪੈਸਿਆਂ ਵਾਲਾ ਦਮ ਵੀ ਕਹਿ ਸਕਦੇ ਹੋ। ਤੇ ਉਂਝ ਮੈਂ ਇੱਕ ਇੱਥੇ ਗੱਲ ਸਪਸ਼ਟ ਕਰਾਂ ਕਿ ਬਿਨਾਂ ਦਮ ਜੇ ਸਾਡੇ ਅੰਦਰ ਸਾਡੇ ਅੰਦਰ ਤਾਕਤ ਨਹੀਂ ਹੈ, ਸਾਡੇ ਅੰਦਰ ਸਾਹ ਲੈਣ ਦੀ ਤਾਕਤ ਨਹੀਂ ਹੈ, ਖੁਸ਼ ਦੂਜੇ ਲਈ ਕੁਝ ਕਰਨ ਦੀ ਤਾਕਤ ਨਹੀਂ ਹੈ, ਤੇ ਅਸੀਂ ਕਿਸੇ ਦਾ ਕੁਝ ਨਹੀਂ ਸਵਾਰ ਸਕਦੇ। ਇੱਕ ਦਾ ਇਹ ਅਰਥ ਦੇ ਸਕਦੇ ਹਾਂ। ਦੂਜਾ ਅਰਥ ਦੇ ਸਕਦੇ ਹਾਂ ਕਿ ਜਿਸ ਤਰ੍ਹਾਂ ਅਸੀਂ ਕਿਸੇ ਦਾ ਜੇਕਰ ਪੈਸੇ ਨਾਲ ਵੀ ਕੁਝ ਸਵਾਰਨਾ ਹੋਵੇ ਤਾਂ ਬਿਨਾਂ ਪੈਸਿਆਂ ਤੋਂ ਅਸੀਂ ਕੁਝ ਨਹੀਂ ਲੈ ਸਕਦੇ। ਦੂਸਰੇ ਦੇ ਲਈ ਅਸੀਂ ਕੁਝ ਸੁਗਾਤਾਂ, ਕੁਝ ਤੋਹਫੇ ਵੀ ਲੈਣੇ ਆ, ਕਿਸੇ ਦੇ ਘਰ ਕੋਈ ਚੀਜ਼ ਢੋਣੀ ਆ, ਲੈ ਕੇ ਜਾਣੀ ਆ, ਤਾਂ ਉਹਦੇ ਵਾਸਤੇ ਵੀ ਪੈਸੇ ਖਰਚਣੇ ਪੈਣਗੇ। ਭਾਵ ਜੇ ਅਸੀਂ ਆਜ਼ਾਦੀ ਲਈ ਆ ਤਾਂ ਸਾਨੂੰ ਆਪਣੇ ਸਾਹ ਰੂਪੀ ਦਮ ਦੇਣੇ ਪਏ ਆ, ਤੇ ਜੇ ਅਸੀਂ ਉਸ ਆਜ਼ਾਦੀ ਦੇ ਮਾਹੌਲ ਦੇ ਵਿੱਚ ਕਿਸੇ ਨੂੰ ਪੈਸੇ ਨਾਲ ਖੁਸ਼ੀਆਂ ਲੈ ਕੇ ਦੇਣੀਆਂ ਤੇ ਉਹਦੇ ਵਾਸਤੇ ਵੀ ਸਾਨੂੰ ਪੈਸਾ ਕਮਾਉਣ ਲਈ ਵੀ ਦਮ ਚਾਹੀਦਾ ਹੈ। ਬਾਝ ਖੁਸ਼ੀਆਂ ਦੇ ਹੱਸਿਆ ਨਹੀਂ ਜਾਂਦਾ। ਕਵੀ ਕਹਿ ਰਿਹਾ ਹੈ ਕਿ ਜੇ ਸਾਡੇ ਮਨ ਦੇ ਅੰਦਰ ਖੁਸ਼ੀ ਨਹੀਂ ਹੈ ਤੇ ਬਾਹਰੀ ਹਾਸਾ ਕੇਵਲ ਵਿਖਾਵੇ ਦਾ ਹੀ ਹੋਏਗਾ। ਜਿੰਨਾ ਚਿਰ ਸਾਡੇ ਅੰਦਰ ਉਨੀ ਖੁਸ਼ੀ ਨਾ ਹੋਏ, ਮਨੁੱਖ ਖੁੱਲ੍ਹ ਕੇ ਉੱਚੀ ਉੱਚੀ ਹੱਸ ਨਹੀਂ ਸਕਦਾ। ਤੇ ਬਿਨਾਂ ਗਮਾਂ ਤੋਂ, ਬਿਨਾਂ ਦੁੱਖ ਤੋਂ ਰੋਇਆ ਨਹੀਂ ਜਾ ਸਕਦਾ। ਭਾਵ ਅੱਥਰੂਆਂ ਵਾਸਤੇ ਵੀ ਮਨੁੱਖ ਨੂੰ ਅੰਦਰ ਗਮ ਹੋਏਗਾ ਤੇ ਅੱਥਰੂ ਆਉਣਗੇ। ਅਰਥਾਤ ਜੇਕਰ ਸਾਡੇ ਕੋਲ ਕੋਈ ਆਪਣੇ ਕੋਲ ਕੁਝ ਦੇਣ ਲਈ ਹੈ ਤਾਂ ਹੀ ਅਸੀਂ ਦੂਸਰੇ ਲਈ ਕੁਝ ਕਰ ਸਕਦੇ ਹਾਂ। ਦਰਦ ਬਾਝ ਨਹੀਂ ਸੀਨੇ 'ਚ ਛੇਕ ਪੈਂਦੇ। ਅਗਲੀ ਗੱਲ ਕਵੀ ਕਹਿ ਰਿਹਾ ਹੈ ਕਿ ਜਿਸ ਤਰ੍ਹਾਂ ਜੇਕਰ ਸਾਡੇ ਅੰਦਰ ਦਰਦ ਜਾਂ ਦੁੱਖ ਨਾ ਹੋਵੇ ਤਾਂ ਸਾਡੀ ਮਨ ਵਿੱਚ, ਸਾਡੇ ਸੀਨਾ ਮੀਨ ਸਾਡਾ ਜਿਹੜਾ ਸੀਨਾ ਨੂੰ ਆਪਾਂ ਮਨ ਵੀ ਕਹਿ ਸਕਦੇ ਹਾਂ, ਸੀਨਾ ਨੂੰ ਛਾਤੀ 'ਚ ਸੀਨਾ, ਜਿਹੜਾ ਸਾਡਾ ਸੀਨਾ ਹੈ, ਕਿ ਦਰਦ ਤੋਂ ਦੁੱਖ ਤੋਂ ਬਿਨਾਂ ਸਾਡੇ ਮਨ ਅੰਦਰ ਕਿਸੇ ਲਈ ਹਮਦਰਦੀ ਨਹੀਂ ਹੁੰਦੀ, ਤੇ ਜੇ ਹਮਦਰਦੀ ਹੁੰਦੀ ਆ ਤੇ ਫਿਰ ਹੀ ਅਸੀਂ ਉਸ ਲਈ ਕੁਝ ਕਰਦੇ ਹਾਂ। ਉਸੇ ਪ੍ਰਕਾਰ ਜਿਵੇਂ ਜੇਕਰ ਸਾਡੇ ਕੋਲ ਮੋਤੀ ਹੋਣ, ਜੇਕਰ ਕਿਤੇ ਅਸੀਂ ਧਾਗੇ ਦੇ ਨਾਲ ਮੋਤੀ ਪਰੋਣੇ ਹਾਂ ਤੇ ਸਾਨੂੰ ਪਹਿਲਾਂ ਮੋਤੀ 'ਚ ਛੇਕ ਕਰਨਾ ਪੈਂਦਾ ਹੈ। ਕਹਿਣ ਦਾ ਭਾਵ ਕਿ ਸਾਨੂੰ ਕਿਸੇ ਦਾ ਦੁੱਖ ਦਰਦ ਸਮਝਣ ਵਾਸਤੇ ਵੀ ਆਪਣੇ ਅੰਦਰ ਉਸ ਦਾ ਦੁੱਖ ਦਰਦ ਨੂੰ ਮਹਿਸੂਸ ਕਰਨ ਦਾ ਇੱਕ ਸੀਨਾ ਚਾਹੀਦਾ ਹੈ, ਤਾਂ ਹੀ ਅਸੀਂ ਕਰ ਸਕਦੇ ਹਾਂ। ਸ਼ਰਫ ਦਾਗ ਗੁਲਾਮੀ ਦੇ ਦੇਸ਼ ਉੱਤੋਂ, ਸ਼ਰਫ Firozdin Sharaf ਆਪਣਾ ਨਾਮ ਲੈ ਕੇ ਕਹਿੰਦਾ ਹੈ ਕਿ ਗੁਲਾਮੀ ਦੇ ਦਾਗ ਜੇਕਰ ਅਸੀਂ ਆਪਣੇ ਦੇਸ਼ ਤੋਂ ਉਤਾਰਨੇ ਹਨ ਤਾਂ ਸਾਨੂੰ ਉਸ ਵਾਸਤੇ ਜਿਹੜਾ ਹੈ ਕੁਰਬਾਨੀ ਕਰਨੀ ਪੈਣੀ ਹੈ, ਉਸ ਵਾਸਤੇ ਸਾਨੂੰ ਅੱਗੇ ਆਉਣਾ ਪੈਣਾ ਹੈ। ਖੂਨ ਦੇ ਜਿਸ ਤਰ੍ਹਾਂ ਪਾਣੀ ਨਾਲ ਦਾਗ ਧੋਤੇ ਜਾਂਦੇ ਆ ਜਿਹੜੇ ਦੁਨੀਆ ਆਮ ਕੱਪੜੇ ਤੇ ਲੱਗੇ ਦਾਗ, ਪਰ ਕਵੀ ਅਨੁਸਾਰ ਦੇਸ਼ ਦੀ ਚਾਦਰ ਦੇਸ਼ ਦੀ ਚਾਦਰ ਤੇ ਜਿਹੜੇ ਗੁਲਾਮੀ ਦੇ ਦਾਗ ਲੱਗੇ ਹੋਣ, ਉਹਨਾਂ ਨੂੰ ਧੋਣ ਵਾਸਤੇ ਸਾਨੂੰ ਆਪਣੇ ਖੂਨ ਦੇ ਦੀ ਜ਼ਰੂਰਤ ਪੈਂਦੀ ਹੈ। ਭਾਵ ਆਜ਼ਾਦੀ ਜਾਨਾਂ ਦੀ ਕੁਰਬਾਨੀ ਦੇ ਕੇ ਹੀ ਮਿਲਦੀ ਹੈ, ਆਜ਼ਾਦੀ ਸੌਖੇ ਢੰਗ ਨਾਲ ਨਹੀਂ ਮਿਲਦੀ। ਇਸ ਤਰ੍ਹਾਂ ਕਵੀ ਨੇ ਇੱਥੇ ਸਾਨੂੰ ਇੱਕ ਤਾਂ ਸਾਡੀ ਤਾਕਤ ਦੀ, ਮਨ ਦੀ ਤਾਕਤ ਦੀ ਗੱਲ ਕੀਤੀ ਹੈ, ਇੱਕ ਸਾਡੀਆਂ ਸੰਵੇਦਨਾਵਾਂ ਦੀ, ਭਾਵਨਾਵਾਂ ਦੀ ਗੱਲ ਕੀਤੀ ਹੈ ਕਿ ਜੇ ਅਸੀਂ ਕੁਝ ਮਹਿਸੂਸ ਕਰਦੇ ਹਾਂ ਤਾਂ ਹੀ ਸਾਨੂੰ ਉਹਦਾ ਜਿਹੜਾ ਹੈ ਅਸੀਂ ਉਸ ਦੇ ਵਾਸਤੇ ਕੁਝ ਕਰ ਸਕਦੇ ਹਾਂ। ਉਦੋਂ ਬਾਅਦ ਅਗਲੇ ਪੈਰੇ 'ਚ ਕਦੀ ਕਵੀ ਕਹਿੰਦਾ ਹੈ ਕਿ ਜਦੋਂ ਕਿਸੇ ਵੀ ਕੌਮ ਤੇ ਦੇਸ਼ ਅੰਦਰ ਆ ਕੇ ਵਾ ਆਜ਼ਾਦੀ ਦੀ ਵਗਦੀ ਹੈ, ਭਾਵ ਜਦੋਂ ਲੋਕ ਆਜ਼ਾਦੀ ਪ੍ਰਾਪਤ ਕਰਨ ਲਈ ਉੱਠਦੇ ਹਨ ਕਿਸੇ ਦੇਸ਼ ਜਾਂ ਕੌਮ ਦੇ ਵਿੱਚ, ਤਾਂ ਫਿਰ ਉਹਨਾਂ ਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਰਹਿੰਦੀ। ਉਹ ਆਪਣੀਆਂ ਝੂਠੀਆਂ ਫੋਕੀਆਂ ਇੱਜ਼ਤਾਂ ਤੇ ਵਿਖਾਵੇ ਤੋਂ ਉੱਪਰ ਉੱਠ ਪੈਂਦੇ ਹਨ ਤੇ ਉਹ ਮੁਲਕ ਦੇ ਸੱਚਿਆਂ ਆਸ਼ਿਕਾਂ ਨੂੰ ਰਹਿੰਦੀ ਹੋਸ਼ ਨਾ ਸੀਸ ਤੇ ਪੱਗ ਦੀ। ਅਜਿਹੇ ਮੁਲਕ ਦੇ ਸੱਚੇ ਆਸ਼ਿਕ ਜਿਨ੍ਹਾਂ ਨੇ ਆਪਣੇ ਮੁਲਕ ਵਾਸਤੇ ਆਜ਼ਾਦੀ ਪ੍ਰਾਪਤ ਕਰਨੀ ਹੈ, ਉਹ ਲੋਕ ਆਪਣੇ ਸਿਰ ਦੀ ਪਰਵਾਹ ਨਹੀਂ ਕਰਦੇ ਕਿ ਸੀਸ ਦਿੱਤਾ ਤੇ ਕੀ ਕਿਵੇਂ ਕੀ ਹੋਏਗਾ। ਉਹ ਮੌਤ ਦੀ ਪਰਵਾਹ ਨਹੀਂ ਕਰਦੇ, ਉਹ ਮੌਤ ਦੇ ਪਰਵਾਨੇ ਬਣ ਜਾਂਦੇ ਹਨ। ਪੱਗ ਦੀ ਭਾਵ ਇੱਜ਼ਤ, ਉਹ ਆਪਣੀ ਇੱਜ਼ਤ ਆਪਣੀ ਫੋਕੀਆਂ ਇੱਜ਼ਤਾਂ ਵਿਖਾਵੇ ਤੋਂ ਉੱਪਰ ਉੱਠ ਕੇ ਦੇਸ਼ ਲਈ ਜਾਨ ਦਿੰਦੇ ਹਨ। ਘਰ ਉੱਜੜਦੇ ਸੈਂਕੜੇ ਮੱਖੀਆਂ ਦੇ, ਬੱਤੀ ਮੋਮ ਦੀ ਤਾਂ ਇੱਕ ਜਗਦੀ ਹੈ। ਬੜੀ ਵਧੀਆ ਉਦਾਹਰਨ ਕਵੀ ਦਿੰਦੇ ਆ ਕਿ ਜਦੋਂ ਅਸੀਂ ਮੋਮਬੱਤੀ ਇੱਕ ਬਾਲਣੀ ਹੁੰਦੀ ਹੈ ਤੇ ਉਹਦੇ ਵਾਸਤੇ ਮੋਮ ਇਕੱਠਾ ਕਰਨਾ ਆ, ਤੇ ਉਹਦੇ ਵਾਸਤੇ ਸਾਨੂੰ ਜੇ ਜਿਹੜੀ ਵੀ ਵਸਤੂ ਦੀ ਲੋੜ ਪੈਂਦੀ ਹੈ ਜਿਸ ਦੇ ਨਾਲ ਮੋਮ ਬਣਦੀ ਹੈ, ਤਾਂ ਉਹ ਕਈ ਮੱਖੀਆਂ ਦੇ ਘਰਾਂ ਨੂੰ ਉਜਾੜ ਕੇ ਉਹ ਮੋਮ ਜਿਹੜੀ ਹਾਸਲ ਕੀਤੀ ਜਾਂਦੀ ਹੈ। ਇੱਥੋਂ ਇਹ ਕਵੀ ਦਾ ਕਹਿਣ ਦਾ ਭਾਵ ਹੈ ਕਿ ਲੱਖਾਂ ਲੋਕ ਆਪਣੀ ਜਾਨ ਦੀ ਕੁਰਬਾਨੀ ਦਿੰਦੇ ਹਨ, ਲੱਖਾਂ ਘਰਾਂ ਦੇ ਨੌਜਵਾਨ, ਲੱਖਾਂ ਘਰਾਂ ਦੀਆਂ ਔਰਤਾਂ, ਨੌਜਵਾਨ ਆਪਣੀ ਕੁਰਬਾਨੀ ਦਿੰਦੇ ਹਨ ਤੇ ਉਹਦੇ ਘਰ ਉੱਜੜ ਜਾਂਦੇ ਹਨ, ਤਾਂ ਜਾ ਕੇ ਕਿਤੇ ਆਜ਼ਾਦੀ ਰੂਪੀ ਜਿਹੜੀ ਮੋਮਬੱਤੀ ਹੈ ਉਹ ਜਗਦੀ ਹੈ, ਆਜ਼ਾਦੀ ਦੀ ਸ਼ਮਾ ਜਗਦੀ ਹੈ। ਸ਼ਰਫ ਖੂਨ ਗਰੀਬਾਂ ਦੇ ਨੁੱਚੜ ਜਾਂਦੇ, ਮਹਿੰਦੀ ਮਹਿੰਦੀ ਹੋਰਨਾਂ ਦੇ ਹੱਥੀਂ ਲੱਗਦੀ ਹੈ। ਇਸ ਕਵੀ ਬਹੁਤ ਇਹਦੇ 'ਚ ਉਹਨਾਂ ਔਰਤਾਂ ਦੀ ਗੱਲ ਕਰਦਾ ਹੈ ਜਿਨ੍ਹਾਂ ਦੇ ਪਤੀਆਂ ਨੇ ਕੁਰਬਾਨੀਆਂ ਕੀਤੀਆਂ ਹਨ, ਤਾਂ ਉਹ ਕਹਿੰਦੇ ਹਨ ਕਿ ਦੂਸਰਿਆਂ ਦੇ ਹੱਥਾਂ ਤੇ ਮਹਿੰਦੀ ਰਚਾਉਣ ਲਈ, ਭਾਵ ਆਉਣ ਵਾਲੀਆਂ ਕੌਮਾਂ ਜਿਹੜੀਆਂ ਹਨ ਖੁਸ਼ੀਆਂ ਮਨਾਉਂਦੀਆਂ ਰਹਿਣ, ਉਹਦੇ ਵਾਸਤੇ ਜਿਹੜੇ ਪੁਰਾਣੀਆਂ ਕੌਮਾਂ ਦੇ ਪੁਰਾਣੇ ਪੀੜ੍ਹੀ ਦੇ ਲੋਕ ਹਨ ਉਹ ਆਪਣੀ ਕੁਰਬਾਨੀ ਦਿੰਦੇ ਹਨ। ਆਜ਼ਾਦੀ ਦੇ ਘੋਲ ਵਿੱਚ ਆਮ ਗਰੀਬ ਲੋਕਾਂ ਦਾ ਖੂਨ ਵਹਿੰਦਾ ਹੈ, ਤਾਂ ਜਾ ਕੇ ਇਸ ਦਾ ਫਲ ਬਾਕੀਆਂ ਨੂੰ ਮਿਲਦਾ ਹੈ। ਤੇ ਜਿਹੜੀਆਂ ਸੁਹਾਗਣਾਂ ਹਨ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੇ ਪਤੀਆਂ ਦੇ ਨਾਂ ਤੇ ਲਾਈ ਮਹਿੰਦੀ ਹੋਰ ਗੂੜ੍ਹੀ ਕਰਦੀਆਂ ਹਨ, ਜਦੋਂ ਉਹਨਾਂ ਨੂੰ ਉਸ ਤੋਂ ਪਹਿਲੀ ਪੀੜ੍ਹੀ ਨੇ ਕੁਰਬਾਨੀਆਂ ਦਿੱਤੀਆਂ ਹੁੰਦੀਆਂ ਨੇ। ਜਿਵੇਂ ਜਿਹੜੇ ਸਾਡੇ ਦੇਸ਼ ਭਗਤ ਸਨ ਸਾਡੇ ਤੋਂ ਪਹਿਲੀਆਂ ਪੀੜ੍ਹੀਆਂ ਦੇ, ਉਹ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਕਿੰਨੀਆਂ ਕੁਰਬਾਨੀਆਂ ਦੇ ਕੇ ਗਏ, ਜਿਸ ਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਦੇ ਲੋਕ ਖੁਸ਼ੀਆਂ ਨਾਲ ਰਹਿ ਸਕਦੇ ਹਨ। ਕਵੀ ਅਨੁਸਾਰ ਬਹੁਤੇ ਦੁੱਖ ਉਹ ਝੱਲਦੇ ਦੇਸ ਬਦਲੇ ਬੰਦੇ ਕੌਮ ਦੇ ਜਿਹੜੇ ਦਲੇਰ ਹੁੰਦੇ। ਕਵੀ ਅਨੁਸਾਰ ਜਿਹੜੇ ਲੋਕ ਦਲੇਰ ਹੁੰਦੇ ਹਨ ਉਹੀ ਆਪਣੇ ਦੇਸ਼ ਵਾਸਤੇ ਬਹੁਤੇ ਦੁੱਖ ਝੱਲਦੇ ਹਨ। ਦੂਜੇ ਤਾਂ ਦੁੱਖ ਨੂੰ ਬਰਦਾਸ਼ਤ ਕਰਨ ਦੀ ਸ਼ਕਤੀ ਰੱਖਦੇ ਆ, ਬਰਦਾਸ਼ਤ ਕਰੀ ਜਾਂਦੇ ਆ, ਸਹਿਣ ਕਰੀ ਜਾਂਦੇ ਆ, ਜ਼ੁਲਮ ਨੂੰ ਸਹਿਣ ਕਰੀ ਜਾਂਦੇ ਹਨ। ਪਰ ਜਿਨ੍ਹਾਂ ਦੇ ਅੰਦਰ ਇੱਕ ਲਗਨ ਹੁੰਦੀ ਹੈ ਕਿ ਉਹਨਾਂ ਨੇ ਨਾ ਤਾਂ ਗੁਲਾਮੀ ਸਹਿਣ ਕਰਨੀ ਹੈ, ਨਾ ਅਨਿਆਂ ਸਹਿਣ ਕਰਨਾ ਹੈ, ਉਹੀ ਲੋਕ ਦੇਸ਼ ਬਦਲੇ ਕੁਝ ਕਰਦੇ ਹਨ, ਉਹੀ ਦਲੇਰ ਲੋਕ ਦੇਸ਼ ਨੂੰ ਆਜ਼ਾਦ ਕਰਾਉਂਦੇ ਹਨ। ਇੱਟਾਂ ਉਸੇ ਹੀ ਬੇਰੀ ਨੂੰ ਪੈਂਦੀਆਂ ਨੇ ਜਿਹੜੀ ਬੇਰੀ ਦੇ ਨਾਲ ਬਹੁਤੇ ਬੇਰ ਹੁੰਦੇ। ਬਹੁਤ ਵਧੀਆ ਉਦਾਹਰਨ ਕਵੀ ਨੇ ਦਿੱਤੀ ਹੈ ਕਿ ਜਿਹੜੀ ਬੇਰੀ ਦੇ ਉੱਤੇ ਜ਼ਿਆਦਾ ਬੇਰ ਹੋਣਗੇ, ਉਸ ਬੇਰੀ ਨੂੰ ਲੋਕ ਇੱਟਾਂ ਮਾਰ-ਮਾਰ ਕੇ ਉੱਥੋਂ ਬੇਰ ਲਾਹੁੰਦੇ ਹਨ, ਉਤਾਰਦੇ ਹਨ। ਕਹਿਣ ਦਾ ਭਾਵ ਕਿ ਜਿਹੜੇ ਹੌਸਲੇ ਅਤੇ ਜਿਗਰੇ ਵਾਲੇ ਲੋਕ ਹਨ ਉਹਨਾਂ ਨੂੰ ਜ਼ਿਆਦਾ ਦੁੱਖ ਸਹਿਣੇ ਪੈਂਦੇ ਹਨ, ਦੇਸ਼ ਦੀ ਖਾਤਰ ਦੁੱਖ ਸਹਿਣੇ ਪੈਂਦੇ ਆ, ਕੌਮ ਦੀ ਖਾਤਰ ਦੁੱਖ ਸਹਿਣੇ ਪੈਂਦੇ ਹਨ, ਕਿਉਂਕਿ ਬਾਕੀ ਲੋਕ ਆਪਣੇ ਆਪ ਨੂੰ ਸਮਝ ਕੇ ਕਿ ਉਹ ਬਹੁਤ ਜ਼ਿਆਦਾ ਉਹ ਬਹੁਤ ਜ਼ਿਆਦਾ ਮਤਲਬ ਦਲੇਰ ਨਹੀਂ ਹਨ, ਸਾਹਸੀ ਨਹੀਂ ਹਨ, ਉਹ ਸਭ ਕੁਛ ਉਹ ਉਹਨਾਂ ਨੂੰ ਅੱਗੇ ਕਰ ਦਿੰਦੇ ਹਨ, ਜਿਸ ਕਰਕੇ ਉਹਨਾਂ ਨੂੰ ਕੁਰਬਾਨੀਆਂ ਕਰਨੀਆਂ ਪੈਂਦੀਆਂ ਹਨ। ਕੌਣ ਪੁੱਛਦਾ ਕਾਵਾਂ ਤੇ ਗਿੱਦੜਾਂ ਨੂੰ, ਕੈਦ ਪਿੰਜਰੇ ਬਾਜ਼ ਤੇ ਸ਼ੇਰ ਹੁੰਦੇ। ਕਵੀ ਇੱਥੇ ਕਹਿ ਰਿਹਾ ਕਾਵਾਂ ਤੇ ਗਿੱਦੜਾਂ ਵਰਗੇ ਡਰਪੋਕ ਲੋਕਾਂ ਨੂੰ ਕੋਈ ਨਹੀਂ ਪੁੱਛਦਾ। ਜਿਹੜੇ ਪਿੰਜਰੇ ਵਿੱਚ ਪਏ ਹੋਏ ਪੰਛੀ ਹਨ ਉਹਨਾਂ ਨੂੰ ਵੀ ਕੋਈ ਨਹੀਂ ਪੁੱਛਦਾ। ਜਿਹੜੇ ਬਾਜ਼ ਤੇ ਸ਼ੇਰ ਇਹ ਪਿੰਜਰੇ 'ਚ ਨਹੀਂ ਪੈ ਸਕਦੇ, ਇਹਨਾਂ ਨੂੰ।
ਆਜ਼ਾਦ ਹੋ ਕੇ ਲੜਾਈਆਂ ਲੜਦੇ ਹਨ ਤੇ ਤਾਂ ਕਿਤੇ ਜਾ ਕੇ ਖੂਨ ਉਹਨਾਂ ਦਾ ਖੂਨ ਡੁੱਲਦਾ ਹੈ ਜੈ ਸ਼ਹੀਦਾਂ ਦਾ, ਤੇ ਫਿਰ ਧਰਤੀ ਜਿਹੜੀ ਹੈ ਉਹ ਆਜ਼ਾਦ ਹੁੰਦੀ ਹੈ। ਕਵੀ ਅਨੁਸਾਰ ਜੇਲ੍ਹਾਂ ਰੂਪੀ ਪਿੰਜਰਿਆਂ ਦੇ ਵਿੱਚ ਉਹਨਾਂ ਲੋਕਾਂ ਨੂੰ ਕੈਦ ਨਹੀਂ ਕੀਤਾ ਜਾ ਸਕਦਾ ਜਿਹੜੇ ਸਾਹਸੀ ਤੇ ਦਲੇਰ ਹੁੰਦੇ ਹਨ। ਉਹ ਤਾਂ ਆਪਣੀ ਅਣਖ, ਆਪਣਾ ਸਵੈਮਾਨ ਦੇ ਨਾਲ ਦੇਸ਼ ਵਾਸਤੇ ਜਾਨ ਦਿੰਦੇ ਹਨ। ਕਤਰੇ ਲਹੂ ਤੇ ਪਾਣੀ ਦੇ ਬੰਦ ਹੋ ਕੇ ਸਾਗਰ ਮੋਤੀ ਤੇ ਮੁਸ਼ਕੋ ਫੇਰ, ਸ਼ਰਫ ਮੋਤੀ ਤੇ ਮੁਸ਼ਕੋ ਫੇਰ ਹੁੰਦੇ। ਕਵੀ ਅਨੁਸਾਰ ਜਿਹੜੇ ਲੋਕ ਆਪਣਾ ਖੂਨ ਡੋਲਦੇ ਹਨ, ਜੇਲ੍ਹਾਂ ਦੇ ਵਿੱਚ ਰਹਿੰਦੇ ਹਨ, ਕਤਰੇ ਲਹੂ ਦੇ ਡੋਲਦੇ ਹਨ ਤੇ ਪਾਣੀ ਦੇ ਵਾਂਗ ਪਾਣੀ ਤੋਂ ਆਪਣੇ ਆਪ ਨੂੰ ਅੱਡ ਕਰਕੇ, ਜਿਸ ਤਰ੍ਹਾਂ ਕੋਈ ਜੀਵ ਹੈ ਨਾ ਸਮੁੰਦਰ ਦਾ, ਤੇ ਉਹ ਆਜ਼ਾਦ ਹੋ ਕੇ ਫਿਰ ਹੁੰਦਾ ਆ, ਉਸੇ ਪ੍ਰਕਾਰ ਕਹਿੰਦੇ ਕਿ ਜਿਸ ਤਰ੍ਹਾਂ ਸਿੱਪੀਆਂ ਚੋਂ ਮੋਤੀ ਨਿਕਲ ਆਉਂਦੇ ਹਨ, ਉਸੇ ਪ੍ਰਕਾਰ ਅਜਿਹੇ ਬਹਾਦਰ ਲੋਕ ਜਿਹੜੇ ਹਨ ਉਹ ਆਪਣੀਆਂ ਸਾਰੀਆਂ ਬੰਦਿਸ਼ਾਂ ਨੂੰ ਤੋੜ ਕੇ ਆਪਣੇ ਸਮਾਜ ਵਾਸਤੇ, ਦੇਸ਼ ਵਾਸਤੇ ਕੁਝ ਕਰਦੇ ਹਨ ਤੇ ਉਹਨਾਂ ਦੇ ਲਹੂ ਦੇ ਡੁੱਲਣ ਨਾਲ ਜੇਲ੍ਹਾਂ ਦੇ ਜੇਲ੍ਹਾਂ ਜਾਂ ਹੋਰ ਜਿਹੜੇ ਪਿੰਜਰੇ ਹਨ ਉਹ ਸਾਰਿਆਂ ਤੋਂ ਆਜ਼ਾਦੀ ਮਿਲ ਜਾਂਦੀ ਹੈ। ਤੇ ਕਵੀ ਅੰਤ 'ਚ ਕਹਿੰਦਾ ਹੈ ਕਿ ਜਿਹੜਾ ਸ਼ਰਫ ਮੋਤੀ ਤੇ ਮੁਸ਼ਕੋ ਫੇਰ ਹੁੰਦੇ। ਕਵੀ ਅਨੁਸਾਰ ਹੀ ਜਿਹੜਾ ਹਿਰਨ ਆ ਉਸ ਦਾ ਖੂਨ ਕਰਕੇ ਹੀ ਉਸ ਨੂੰ ਜੇ ਕਤਲ ਕੀਤਾ ਜਾਵੇ ਤਾਂ ਹੀ ਉਸ ਦੀ ਉਸ ਦੇ ਅੰਦਰੋਂ ਜਿਹੜੀ ਉਹਦੇ ਅੰਦਰ ਇੱਕ ਕਸਤੂਰੀ ਹੁੰਦੀ ਆ ਉਹ ਪ੍ਰਾਪਤ ਕੀਤੀ ਜਾਂਦੀ ਹੈ। ਉਸੇ ਪ੍ਰਕਾਰ ਬਹਾਦਰ ਜਿਹੜੇ ਹੀ ਲੋਕ ਹਨ ਉਹਨਾਂ ਦੀ ਕੁਰਬਾਨੀ ਨਾਲ ਹੀ ਤੇ ਆਜ਼ਾਦੀ ਰੂਪੀ ਖੁਸ਼ਬੂ ਜਿਹੜੀ ਹੈ ਉਹ ਪ੍ਰਾਪਤ ਕੀਤੀ ਜਾ ਸਕਦੀ ਹੈ। ਇਸ ਪ੍ਰਕਾਰ ਇਹ ਕਵਿਤਾ ਸਾਨੂੰ ਬਹਾਦਰ ਲੋਕਾਂ ਦੀ ਕੁਰਬਾਨੀ ਯਾਦ ਕਰਾਉਂਦੀ ਹੈ ਤੇ ਉਹਨਾਂ ਦੀ ਕੁਰਬਾਨੀ ਨੂੰ ਕਵੀ ਸਿਜਦਾ ਕਰਦਾ ਹੈ ਜਿਨ੍ਹਾਂ ਨੇ ਦੇਸ਼ ਵਾਸਤੇ, ਆਜ਼ਾਦੀ ਵਾਸਤੇ ਜਾਨ ਦਿੱਤੀ ਤੇ ਅਗਲੀ ਪੀੜ੍ਹੀ ਵਾਸਤੇ ਜਿਹੜੇ ਸੁੱਖ ਨੇ ਉਹ ਪ੍ਰਾਪਤ ਕੀਤੇ। ਉਹ ਇਸ ਕਵਿਤਾ ਦੇ ਵਿੱਚੋਂ ਕਵੀ ਨੇ ਸਾਨੂੰ ਜਿੱਥੇ ਦੇਸ਼ ਭਗਤਾਂ ਦੇ ਦੇਸ਼ ਪ੍ਰੇਮ ਤੋਂ ਜਾਣੂ ਕਰਾਇਆ ਹੈ, ਉੱਥੇ ਸਾਡੇ ਅੰਦਰ ਇੱਕ ਬਹਾਦਰੀ ਦਾ ਜਜ਼ਬਾ ਵੀ ਪੈਦਾ ਕੀਤਾ ਹੈ ਕਿ ਜੇ ਅਸੀਂ ਕਿਸੇ ਲਈ ਕੁਰਬਾਨੀ ਕਰਨੀ ਹੈ ਤੇ ਸਾਨੂੰ ਉਹਦੇ ਵਾਸਤੇ ਬਹਾਦਰੀ ਚਾਹੀਦੀ ਹੈ। ਜੇ ਤੁਸੀਂ ਬਹਾਦਰ ਹਾਂ ਤਾਂ ਹੀ ਅਸੀਂ ਕੁਰਬਾਨੀ ਕਰ ਸਕਦੇ ਹਾਂ। ਇਸ ਪ੍ਰਕਾਰ ਇਹ ਕਵਿਤਾ ਬਹੁਤ ਜ਼ਿਆਦਾ ਅਰਥਪੂਰਨ ਕਵਿਤਾ ਕਹਿ ਸਕਦੇ। ਹਾਂਜੀ ਪਿਆਰੇ ਵਿਦਿਆਰਥੀਓ, ਹਰਫ ਪੰਜਾਬੀ ਨਾਲ ਤੁਸੀਂ ਜੁੜੇ ਹੋਏ ਹੋ। ਤੁਸੀਂ Firozdin Sharaf ਦੀ ਇੱਕ ਕਵਿਤਾ ਜਿਹੜੀ ਅਸੀਂ ਪਹਿਲਾਂ ਜਾਣਿਆ ਉਹਦੇ ਬਾਰੇ, ਤੇ ਦੂਜੀ ਕਵਿਤਾ ਜਿਹੜੀ ਹੈ ਉਹ ਮੈਂ ਕਰਾਉਣ ਲੱਗੀ ਹਾਂ। ਇਸ ਦਾ ਨਾਮ ਹੈ ਖੈਰ ਪੰਜਾਬੀ। ਖੈਰ ਪੰਜਾਬੀ ਦੀ ਕਵਿਤਾ ਜਿਹੜੀ ਹੈ ਕਵੀ ਦੇ ਪੰਜਾਬੀ ਅਤੇ ਪੰਜਾਬੀ ਬੋਲੀ ਨਾਲ ਪਿਆਰ ਨੂੰ ਜ਼ਾਹਰ ਕਰਦੀ ਹੈ, ਪੰਜਾਬ ਨੂੰ ਤੇ ਪੰਜਾਬੀ ਨੂੰ ਜ਼ਾਹਰ ਕਰਦੀ ਹੈ। ਤੇ ਕਵੀ ਕਿਉਂਕਿ ਪੰਜਾਬ ਦਾ ਰਹਿਣ ਵਾਲਾ ਸੀ ਤੇ ਉਹ ਪੰਜਾਬ 'ਚ ਰਹਿੰਦਿਆਂ ਹੋਇਆਂ ਪੰਜਾਬੀ ਪ੍ਰਤੀ ਆਪਣੀ ਸ਼ਰਧਾ ਤੇ ਪ੍ਰੇਮ ਦੇ ਭਾਵ ਪ੍ਰਗਟ ਕਰਦਾ ਹੈ। ਤੇ ਉਹ ਆਪਣੇ ਇਹ ਕਹਿੰਦਾ ਹੈ ਕਿ ਚਾਹੇ ਅਸੀਂ ਕਿਸੇ ਵੀ ਜਗ੍ਹਾ ਤੇ ਰਹਿੰਦੇ ਹੋਈਏ, ਸਾਨੂੰ ਆਪਣੀ ਮਾਂ ਬੋਲੀ ਦਾ ਸਤਿਕਾਰ ਕਰਨਾ ਚਾਹੀਦਾ ਹੈ।
ਕਵੀ ਕਹਿੰਦਾ ਹੈ ਕਿ ਮੈਂ ਪੰਜਾਬੀ, ਪੰਜਾਬ ਦੇ ਰਹਿਣ ਵਾਲਾ। ਕਵੀ ਆਪਣੇ ਆਪ ਨੂੰ ਪੰਜਾਬੀ ਕਹਿੰਦਾ ਹੋਇਆ, ਪੰਜਾਬ ਦੀ ਧਰਤੀ ਤੇ ਪੈਦਾ ਹੋਇਆ ਹੋਣ ਕਰਕੇ ਪੰਜਾਬੀ ਪ੍ਰਤੀ ਆਪਣੇ ਸਨੇਹ ਦੀ ਗੱਲ ਕਰਦਾ ਹੈ ਤੇ ਉਹ ਕਹਿੰਦਾ ਹੈ, ਹਾਂ ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ। ਉਹ ਕਹਿੰਦਾ ਹੈ ਕਿ ਹੈ ਤਾਂ ਉਹ ਪੇਂਡੂ ਹੈ, ਪਰ ਉਸਦਾ ਰਹਿਣ ਸਹਿਣ ਦਾ ਤਰੀਕਾ ਸ਼ਹਿਰ ਦਾ ਹੈ। ਕਹਿਣ ਦਾ ਭਾਵ ਕਿ ਚਾਹੇ ਉਹ ਸ਼ਹਿਰ 'ਚ ਰਹੇ ਚਾਹੇ ਪਿੰਡ ਵਿੱਚ, ਪਰ ਉਹਦੇ ਅੰਦਰ ਪੰਜਾਬੀਅਤ ਜਿਹੜੀ ਹੈ ਉਹ ਹਰ ਹਾਲ ਦੇ ਵਿੱਚ ਕਾਇਮ ਰਹੇਗੀ ਤੇ ਉਹ ਕਿਸੇ ਤਰ੍ਹਾਂ ਵੀ ਪੰਜਾਬੀ ਜਾਂ ਪੰਜਾਬੀਅਤ ਤੋਂ ਟੁੱਟਿਆ ਹੋਇਆ ਨਹੀਂ। ਸਮਝਾਂ ਫਾਰਸੀ, ਉਹ ਫਾਰਸੀ ਨੂੰ ਚੰਗੀ ਤਰ੍ਹਾਂ ਸਮਝ ਸਕਦਾ ਹੈ, ਉਰਦੂ ਵੀ ਬੋਲ ਸਕਦਾ ਹੈ, ਥੋੜ੍ਹੀ ਬਹੁਤ ਅੰਗਰੇਜ਼ੀ ਵੀ ਅੰਗਦਾ ਹਾਂ, ਥੋੜ੍ਹੀ ਬਹੁਤ ਉਹ ਅੰਗਰੇਜ਼ੀ ਵੀ ਜਾਣਦਾ ਹੈ, ਭਾਵ ਉਸਨੂੰ ਅੰਗਰੇਜ਼ੀ ਨਾਲ ਵੀ ਪਿਆਰ ਹੈ, ਬੋਲਣੀ ਆਉਂਦੀ ਹੈ, ਫਾਰਸੀ ਵੀ ਬੋਲਣੀ ਆਉਂਦੀ ਹੈ, ਉਰਦੂ ਵੀ ਬੋਲ ਲੈਂਦਾ ਹੈ, ਪਰ ਬੋਲੀ ਆਪਣੀ ਨਾਲ ਪਿਆਰ ਰੱਖਾਂ। ਉਹਦਾ ਆਪਣਾ ਇੱਕ ਸਿਧਾਂਤ ਹੈ ਕਿ ਚਾਹੇ ਸਾਰੀਆਂ ਬੋਲੀਆਂ ਬੋਲਦਾ ਹੈ, ਪਰ ਆਪਣੀ ਬੋਲੀ ਨਾਲ ਉਸਦਾ ਬਹੁਤ ਡੂੰਘਾ ਪ੍ਰੇਮ ਤੇ ਸਨੇਹ ਹੈ। ਇਹ ਗੱਲ ਆਖਣੋਂ ਕਦੇ ਨਾ ਸੰਗਦਾ ਹਾਂ। ਉਹ ਇਹ ਗੱਲ ਕਹਿਣ ਤੋਂ ਨਹੀਂ ਸੰਗਦਾ ਕਿ ਪੰਜਾਬੀ ਉਸ ਦੀ ਮਾਂ ਬੋਲੀ ਹੈ। ਮੋਤੀ ਕਿਸੇ ਸੁਹਾਗਣ ਦੀ ਨੱਥ ਦਾ ਮੈਂ, ਟੁਕੜਾ ਕਿਸੇ ਪੰਜਾਬਣ ਦੀ ਵੰਗ ਦਾ ਹਾਂ। ਕਵੀ ਨੂੰ ਇਹ ਗੱਲ ਬਹੁਤ ਚੰਗੀ ਲੱਗਦੀ ਹੈ ਕਿ ਉਹ ਪੰਜਾਬੀਅਤ ਦਾ ਸਨੇਹ ਪਿਆਰ ਰੱਖਦਾ ਹੈ। ਇਸੇ ਕਰਕੇ ਹੀ ਉਹ ਪੰਜਾਬ ਉਹ ਪੰਜਾਬ ਵਿੱਚ ਰਹਿਣ ਵਾਲੀਆਂ ਜਿਹੜੀਆਂ ਔਰਤਾਂ ਨੇ ਉਹਨਾਂ ਦੀ ਇੱਜ਼ਤ ਕਰਦਾ ਹੈ ਤੇ ਕਿਸੇ ਸੁਹਾਗਣ ਦਾ ਦੀ ਨੱਥ ਦਾ ਮੋਤੀ ਬਣ ਕੇ ਉਸਨੂੰ ਜਾਂ ਕਿਸੇ ਸੁਹਾਗਣ ਦੀਆਂ ਚੂੜੀਆਂ ਦਾ ਟੁਕੜਾ ਬਣ ਕੇ ਉਸਨੂੰ ਚੰਗਾ ਲੱਗਦਾ ਹੈ। ਕਹਿਣ ਦਾ ਭਾਵ ਕਿ ਉਹ ਪੰਜਾਬੀਅਤ ਦੇ ਵਿੱਚ ਰੰਗਿਆ ਹੋਇਆ ਹੈ, ਡੋਬ ਡੋਬ ਕੇ ਜ਼ਿੰਦਗੀ ਰੰਗਦਾ। ਤੇ ਉਹ ਆਪਣੇ ਆਪ ਨੂੰ ਸੁਹਾਗਣ ਦੀ ਨੱਥ ਦਾ ਮੋਤੀ ਤੇ ਪੰਜਾਬਣ ਦੀ ਵੰਗ ਦਾ ਜਿਹੜਾ ਟੁਕੜਾ ਹੈ ਸਮਝ ਕੇ ਆਪਣੇ ਆਪ ਨੂੰ ਦੇਸ਼ ਭਗਤੀ ਦੇ ਪਿਆਰ ਦੇ, ਮਾਤ ਮਾਤ ਭਾਸ਼ਾ ਤੇ ਪੰਜਾਬੀ ਦੇ ਭੂਮੀ ਦੇ ਪਿਆਰ ਵਿੱਚ ਰੰਗਿਆ ਮਹਿਸੂਸ ਕਰਦਾ ਹੈ। ਤੇ ਡੋਬ ਡੋਬ ਉਹਨੂੰ ਉਹਨੂੰ ਲੱਗਦਾ ਹੈ ਕਿ ਔਰਤਾਂ ਦੇ ਜਿਹੜੇ ਜੀਵਨ ਦੇ ਚਾਅ ਨੇ, ਖੁਸ਼ੀਆਂ ਨੇ, ਉਹਨਾਂ ਦੇ ਵਿੱਚ ਜੋ ਪੰਜਾਬੀਅਤ ਦੀ ਝਲਕ ਹੈ, ਉਹਦੇ ਵਿੱਚ ਰੰਗ ਕੇ ਜ਼ਿੰਦਗੀ ਉਹ ਖੁਸ਼ ਹੁੰਦਾ ਹੈ। ਅਰਥਾਤ ਉਹਨੂੰ ਪੰਜਾਬੀ ਪ੍ਰੇਮ ਜਿਹੜਾ ਹੈ ਸੱਭਿਆਚਾਰ ਦੇ ਵਿੱਚ ਜੁੜਿਆ ਹੋਇਆ, ਜਿਵੇਂ ਚਰਖੇ ਕੱਤਣ ਵਾਲੀਆਂ ਔਰਤਾਂ, ਫੁਲਕਾਰੀਆਂ ਕੱਤਣਾ ਜਾਂ ਕੱਢਣਾ ਜਾਂ ਖੂਹ ਤੋਂ ਪਾਣੀ ਭਰਨਾ ਜਾਂ ਹੋਰ ਪੰਜਾਬੀ ਔਰਤਾਂ ਦੇ ਕੰਮ ਜਿਹੜੇ ਹਨ, ਉਹਨੂੰ ਪੰਜਾਬੀਅਤ ਦਾ, ਸੱਭਿਆਚਾਰ ਦਾ ਰੰਗੀਨ ਚਿੱਤਰ ਲੱਗਦੇ ਹਨ, ਵਧੀਆ ਲੱਗਦੇ ਹਨ, ਜਿਨ੍ਹਾਂ ਵਿੱਚ ਉਹ ਸੋਚਦਾ ਹੈ ਕਿ ਉਸਦੀ ਜ਼ਿੰਦਗੀ ਵੀ ਰੰਗੀ ਹੋਈ ਹੈ। ਮਿਲੇ ਮਾਣ ਪੰਜਾਬੀ ਨੂੰ ਦੇਸ਼ ਅੰਦਰ। ਕਵੀ ਨੂੰ ਇਸ ਗੱਲ ਦੀ ਬਹੁਤ ਇੱਛਾ ਹੈ ਕਿ ਜਿਸ ਤਰ੍ਹਾਂ ਅਹ ਪੰਜਾਬੀ ਭਾਸ਼ਾ ਨੂੰ ਉਸ ਆਪਣੇ ਇਸ ਦੇਸ਼ ਅੰਦਰ ਬਹੁਤ ਮਾਣ ਮਿਲੇ, ਇਹ ਕਵੀ ਦੀ ਦਿਲੀ ਖਾਹਿਸ਼ ਹੈ। ਆਸ਼ਿਕ ਮੁੱਢੋਂ ਮੈਂ ਇਸ ਉਮੰਗ ਦਾ ਹਾਂ। ਕਵੀ ਇਸ ਉਮੰਗ ਦਾ, ਇਸ ਆਸ ਨੂੰ ਆਪਣੇ ਮਨ 'ਚ ਰੱਖਦਾ ਹੈ ਕਿ ਸ਼ੁਰੂ ਤੋਂ ਹੀ ਉਸਦੇ ਮਨ ਵਿੱਚ ਇਹ ਸਤਿਕਾਰ ਆਸ ਹੈ ਕਿ ਉਸਦੀ ਬੋਲੀ ਨੂੰ ਦੇਸ਼ ਵਿੱਚ ਪੂਰਾ ਮਾਣ ਮਿਲੇ। ਵਾਰਿਸ ਸ਼ਾਹ ਤੇ ਬੁੱਲੇ ਦੇ ਰੰਗ। ਹੁਣ ਵਾਰਿਸ ਸ਼ਾਹ ਤੇ ਬੁੱਲਾ ਕੌਣ ਹਨ?
ਉਹ ਦੋਵੇਂ ਪੰਜਾਬੀ ਦੇ ਵਧੀਆ ਕਵੀ ਹਨ। ਵਾਰਿਸ ਸ਼ਾਹ ਕਿੱਸਾ ਕਵੀ ਹੈ ਤੇ ਬੁੱਲ੍ਹੇ ਸ਼ਾਹ ਜਿਹੜਾ ਸੂਫੀ ਕਵੀ ਹੈ। ਤੇ ਕਵੀ ਉਹਨਾਂ ਕਵੀਆਂ ਦੀ ਰਚਨਾ ਤੋਂ ਪ੍ਰਭਾਵਿਤ ਹੋ ਕੇ ਕਹਿੰਦਾ ਹੈ ਕਿ ਉਹਨਾਂ ਦੀਆਂ ਰਚਨਾਵਾਂ ਦੇ ਵਿੱਚ ਜੋ ਪੰਜਾਬ ਦਾ ਦ੍ਰਿਸ਼ ਹੈ, ਉਸ ਨੂੰ ਵੇਖ ਕੇ ਉਸ ਦਾ ਮਨ ਖੁਸ਼ ਹੁੰਦਾ ਹੈ ਤੇ ਉਹਨਾਂ ਦੇ ਵਾਰਿਸ ਸ਼ਾਹ ਤੇ ਬੁੱਲ੍ਹੇ ਦੇ ਰੰਗ ਅੰਦਰ ਆਪਣੀ ਜਿਹੜੀ ਜ਼ਿੰਦਗੀ ਆ, ਉਹਨੂੰ ਡੋਬ ਡੋਬ ਕੇ ਜ਼ਿੰਦਗੀ ਨੂੰ ਰੰਗਦਾ ਹੈ। ਤੇ ਜਿਹੜੀ ਉੱਪਰ ਮੈਂ ਗੱਲ ਕੀਤੀ ਹੈ ਨਾ, ਟੁਕੜਾ ਕਿਸੇ ਪੰਜਾਬਣ ਦੀ ਵੰਗ ਦਾ ਹਾਂ, ਇਹਨੂੰ ਤੁਸੀਂ ਇੱਥੇ ਇਸ ਲਾਈਨ ਨੂੰ ਲੈ ਕੇ ਆਉਣਾ ਆ ਕਿ ਡੋਬ ਡੋਬ ਕੇ ਜ਼ਿੰਦਗੀ ਰੰਗਦਾ ਹਾਂ। ਇਸ ਲਾਈਨ ਨੂੰ ਮੈਂ ਇੱਥੇ ਐਡ ਕਰਦੀ ਹਾਂ ਕਿਉਂਕਿ ਉੱਪਰ ਇਸ ਦਾ ਮਤਲਬ ਨਹੀਂ ਬਣਦਾ। ਵਾਰਿਸ ਸ਼ਾਹ ਤੇ ਬੁੱਲ੍ਹੇ ਦੇ ਰੰਗ ਅੰਦਰ ਇੱਥੇ ਇਸ ਦਾ ਜਿਹੜਾ ਮਤਲਬ ਹੈ ਉਹ ਬਣੇਗਾ ਕਿ ਉਹ ਆਪਣੀ ਜ਼ਿੰਦਗੀ ਨੂੰ ਇਹਨਾਂ ਦੇ ਵਿੱਚ ਡੋਬ ਡੋਬ ਕੇ ਰੰਗਦਾ ਹੈ, ਅਰਥਾਤ ਉਸ ਦੀ ਜ਼ਿੰਦਗੀ ਇਹਨਾਂ ਦੇ ਨਾਲ ਖੁਸ਼ੀਆਂ ਨਾਲ ਜੁੜੀ ਹੈ। ਉੱਪਰ ਉਹ ਆਪਣੇ ਆਪ ਨੂੰ ਸਮਝਦਾ ਹੈ ਕਿ ਉਹ ਕਿਸੇ ਪੰਜਾਬਣ ਦੀ ਵੰਗ ਦਾ ਟੁਕੜਾ ਹੈ ਜਾਂ ਕਿਸੇ ਪੰਜਾਬਣ ਦੀ ਵੰਗ ਦੇ ਟੁਕੜੇ ਮੋਤੀ ਦੇ ਨੱਥ ਦੇ ਮੋਤੀ ਵਾਂਗ ਖੂਬਸੂਰਤ ਲੱਗਣਾ ਚਾਹੁੰਦਾ ਹੈ। ਤੇ ਇੱਥੇ ਮਿਲੇਗਾ ਵਾਰਿਸ ਸ਼ਾਹ ਤੇ ਬੁੱਲ੍ਹੇ ਦੇ ਰੰਗ ਅੰਦਰ। ਕਵੀ ਵਾਰਿਸ ਸ਼ਾਹ ਤੇ ਬੁੱਲ੍ਹੇ ਸ਼ਾਹ ਦੇ ਰਚਨਾਵਾਂ ਦੇ ਰੰਗ ਵਿੱਚ ਆਪਣੀ ਜ਼ਿੰਦਗੀ ਨੂੰ ਰੰਗ ਕੇ ਖੁਸ਼ੀਆਂ ਮਹਿਸੂਸ ਕਰਦਾ ਹੈ। ਤੇ ਰਵਾਂ ਇੱਥੇ ਤੇ ਯੂਪੀ ਚ ਕਰਾਂ ਗੱਲਾਂ। ਇੱਥੇ ਕਵੀ ਇਹ ਕਹਿ ਰਿਹਾ ਕਿ ਉਹ ਇਸ ਤਰ੍ਹਾਂ ਦਾ ਵਿਅਕਤੀ ਨਹੀਂ ਹੈ ਕਿ ਰਹੇ ਤਾਂ ਉਹ ਪੰਜਾਬ ਵਿੱਚ ਤੇ ਆਪਣੀ ਬੋਲੀ ਪੰਜਾਬੀ ਲਿਖਾਉਣ ਵਿੱਚ ਬਹੁਤ ਹੱਤਕ ਮਹਿਸੂਸ ਕਰੇ, ਬੜਾ ਹੀਣ ਭਾਵਨਾ ਮਹਿਸੂਸ ਕਰੇ, ਉਹ ਇਸ ਤਰ੍ਹਾਂ ਦਾ ਨਹੀਂ ਹੈ। ਉਹ ਇੱਥੇ ਰਹਿ ਕੇ ਯੂਪੀ ਚ, ਰਵਾਂ ਇੱਥੇ ਤੇ ਯੂਪੀ ਦੇ ਵਿੱਚ ਕਰਾਂ ਗੱਲਾਂ, ਐਸੀ ਅਕਲ ਨੂੰ ਛਿੱਕੇ ਟੰਗਦਾ ਹਾਂ। ਛਿੱਕੇ ਟੰਗਣਾ ਹੁੰਦਾ, ਉਹ ਇਸ ਅਕਲ ਨੂੰ ਅਕਲ ਨਹੀਂ ਸਮਝਦਾ ਕਿ ਅਸੀਂ ਜਿਸ ਦੇਸ਼ ਦਾ, ਜਿਸ ਧਰਤੀ ਦਾ ਅਨਾਜ ਖਾਂਦੇ ਹਾਂ, ਜਿੱਥੇ ਰਹਿੰਦੇ ਹਾਂ, ਅਸੀਂ ਉਸ ਦੀ ਬੋਲੀ ਨੂੰ ਹੀ ਆਪਣੀ ਬੋਲੀ ਸਮਝੀਏ, ਇਸ ਇਹਦੇ ਵਿੱਚ ਮਾਣ ਮਹਿਸੂਸ ਕਰੀਏ। ਕਵੀ ਕਹਿੰਦਾ ਕਿ ਉਹ ਪੰਜਾਬ ਵਿੱਚ ਰਹਿ ਕੇ ਪੰਜਾਬੀ ਨੂੰ ਹੀ ਆਪਣੀ ਮਾਤ ਭਾਸ਼ਾ ਕਹਿ ਕੇ ਮਾਣ ਮਹਿਸੂਸ ਕਰਦਾ ਹੈ। ਤੇ ਜਿਹੜੇ ਲੋਕ ਪੰਜਾਬ 'ਚ ਰਹਿ ਕੇ ਵੀ ਦੂਜੀਆਂ ਭਾਸ਼ਾਵਾਂ ਨੂੰ ਆਪਣੀ ਮਾਂ ਬੋਲੀ ਨਹੀਂ ਕਹਿੰਦੇ, ਕਵੀ ਉਹਨਾਂ ਨੂੰ ਕਹਿੰਦਾ ਹੈ ਕਿ ਇਹ ਐਸੀ ਅਕਲ ਨੂੰ ਉਹ ਅਕਲ ਨਹੀਂ ਕਹਿੰਦਾ, ਉਹ ਅਕਲ ਨੂੰ ਛਿੱਕੇ ਟੰਗਦਾ ਹੈ। ਮੈਂ ਪੰਜਾਬੀ ਪੰਜਾਬ ਦਾ ਸ਼ਰਫ ਸੇਵਕ, ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ। ਤੇ ਕਵੀ ਕਹਿੰਦਾ ਹੈ ਕਿ ਉਹ ਪੰਜਾਬੀ ਦਾ ਸੇਵਕ ਹੈ, ਪੰਜਾਬੀ ਭਾਸ਼ਾ ਦਾ, ਤੇ ਸਦਾ ਪੰਜਾਬੀ ਭਾਸ਼ਾ ਦੀ ਖੈਰ ਮੰਗਦਾ ਹੈ। ਉਸ ਨੂੰ ਇਸ ਗੱਲ 'ਚ ਬੜੀ ਖੁਸ਼ੀ ਤੇ ਮਾਣ ਮਹਿਸੂਸ ਹੁੰਦਾ ਹੈ ਕਿ ਪੰਜਾਬੀ ਉਸ ਦੀ ਮਾਂ ਬੋਲੀ ਹੈ ਤੇ ਉਸ ਦੀ ਸਦਾ ਖੈਰ ਮਨਾਉਂਦਾ ਹੈ, ਉਸ ਦੀ ਤਰੱਕੀ ਚਾਹੁੰਦਾ ਹੈ, ਉਸ ਨੂੰ ਸਰਕਾਰੇ ਦਰਬਾਰੇ ਇੱਜ਼ਤ ਮਾਣ ਮਿਲਦਾ ਰਹੇ। ਕਵੀ ਇਸ ਗੱਲ ਨਾਲ ਬੜੀ ਆਪਣੀ ਹਮਦਰਦੀ ਰੱਖਦਾ ਹੈ। ਇਸ ਲਈ ਕਵੀ ਨੇ ਇਸ ਪੂਰੀ ਕਵਿਤਾ ਦੇ ਵਿੱਚ ਖੈਰ ਪੰਜਾਬੀ, ਖੈਰ ਦਾ ਮਤਲਬ ਕੀ ਹੁੰਦਾ? ਸੁੱਖ ਮੰਗਣਾ। ਉਹ ਪੰਜਾਬੀ ਦੀ ਖੈਰ ਜਿਹੜੀ ਆ, ਸੁੱਖ ਜਿਹੜੀ ਆ, ਉਹ ਮੰਗਦਾ ਹੈ। ਇਹ ਇੱਕ ਤਰੀਕੇ ਨਾਲ ਕਵੀ ਦੀ ਪੰਜਾਬੀ ਮਾਤ ਭਾਸ਼ਾ ਪ੍ਰਤੀ ਸ਼ਰਧਾਂਜਲੀ ਹੈ। ਉਹਦੇ ਮਨ ਦੇ ਵਿਚਾਰ ਹਨ ਜੋ ਉਸਨੇ ਇਸ ਕਵਿਤਾ 'ਚ ਸਾਂਝੇ ਕੀਤੇ ਹਨ। ਹਰਫ਼ ਪੰਜਾਬੀ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।